2 ਸਾਲਾਂ ਤੋਂ ਗੰਦਾ ਪਾਣੀ ਪੀ ਰਹੇ Saidowal ਦੇ ਲੋਕਾਂ ਨੇ ਨਵੀਂ ਪਾਈਪਲਾਈਨ ਪਾਉਣ ਲਈ ਕੈਬਨਿਟ ਮੰਤਰੀ ਅਤੇ ਮਹਿਕਮੇ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਵਾਟਰ ਸਪਲਾਈ ਤੋਂ ਲੀਕੇਜ ਕਾਰਨ ਗੰਦਾ ਪਾਣੀ ਸਪਲਾਈ ਹੋ ਰਿਹਾ ਸੀ, ਜਿਸ ਨਾਲ ਅਕਸਰ ਲੋਕ ਬਿਮਾਰ ਰਹਿੰਦੇ ਸਨ। ਕਈ ਵਾਰੀ ਆਵਾਜ਼ ਚੁੱਕੀ, ਪਰ ਹੱਲ ਨਹੀਂ ਹੋਇਆ। ਨਵੀਂ ਪੰਚਾਇਤ ਨੇ ਮਹਿਕਮਾ ਅਤੇ ਮੰਤਰੀ ਦੇ ਧਿਆਨ 'ਚ ਉਕਤ ਸਮੱਸਿਆ ਨੂੰ ਲਿਆਂਦਾ, ਜਿਸ ਦੇ ਕਾਰਨ ਹੁਣ ਨਵੀਂ ਪਾਈਪਲਾਈਨ ਪਾਈ ਜਾ ਰਹੀ ਹੈ ਅਤੇ ਸਮੱਸਿਆ ਦਾ ਹੱਲ ਹੋ ਗਿਆ ਹੈ। ਲੋਕਾਂ ਨੇ ਇਸ ਲਈ ਕੈਬਨਿਟ ਮੰਤਰੀ ਦਾ ਧੰਨਵਾਦ ਕੀਤਾ ਹੈ।
ਬਸੀ ਤੋਂ Saidowal ਨੂੰ ਵਾਟਰ ਸਪਲਾਈ ਆ ਰਹੀ ਸੀ ਪਾਣੀ ਪੀਣ ਵਾਲੇ ਨੂੰ, ਉਹ ਪਾਣੀ ਬਹੁਤ ਗੰਦਾ ਆ ਰਿਹਾ ਸੀ। ਅਸੀਂ ਮਹਿਕਮੇ ਦੇ ਅੱਗੇ ਜਾ ਕੇ ਪੁਕਾਰ ਕੀਤੀ ਤੇ ਮਹਿਕਮੇ ਨੇ ਸਾਡੀ ਇਹ ਗੱਲਬਾਤ ਨੂੰ ਮੰਨਿਆ ਤੇ ਉਹਦੀ ਵਜ੍ਹਾ ਨਾਲ ਸਾਨੂੰ ਵਾਟਰ ਸਪਲਾਈ ਦੀ ਨਵੀਂ ਪਾਈਪ ਪਾ ਦਿੱਤੀ ਹੈ। ਪਹਿਲੇ ਮਹਾਰਾਜ ਪਾਣੀ ਬਹੁਤ ਗੰਦਾ ਆਉਂਦਾ ਸੀ ਤੇ ਇੱਥੋਂ ਤੱਕ ਕਿ ਅਸੀਂ ਮਹਿਕਮੇ ਨੂੰ ਪਾਣੀ ਦੇ ਸੈਂਪਲ ਵੀ ਭੇਜੇ, ਉੱਥੋਂ ਉਹਨਾਂ ਤੋਂ ਕੰਪਲੇਨ ਕੀਤੀ। ਉਹਨਾਂ ਨੇ ਆ ਕੇ ਮੌਕੇ ਤੇ ਪਹਿਲੇ ਕਈ ਜਗ੍ਹਾ ਤੋਂ ਪਾਈਪਾਂ ਪੁੱਟ ਕੇ ਵੀ ਦੇਖਿਆ, ਪਰ ਮਸਲਾ ਹੱਲ ਨਹੀਂ ਹੋਇਆ। ਲਾਸਟ ਵਿੱਚ ਫਿਰ ਸਾਨੂੰ ਮਹਿਕਮੇ ਅੱਗੇ ਆਪਣੇ ਮੰਤਰੀ ਸਾਹਿਬ ਕੋਲ ਗਏ, ਉਹਨਾਂ ਨੇ ਸਾਡੀ ਪੁਕਾਰ ਮੰਨ ਲਈ ਤੇ ਸਾਨੂੰ ਨਵੀਂ ਪਾਈਪ ਪਾਉਣ ਵਾਸਤੇ ਆਗਿਆ ਦਿੱਤੀ ਤੇ ਇਹਦੇ ਨਾਲ ਕਿ ਸਾਡੇ ਪਿੰਡ ਦਾ ਪਾਣੀ ਦਾ ਜਿਹੜਾ ਮਸਲਾ ਸੀ, ਉਹ ਹੱਲ ਹੋ ਗਿਆ।
ਮੈਂ ਸਰਪੰਚ ਸੁਰਜੀਤ ਸਿੰਘ ਪਿੰਡ Saidowal ਤੋਂ ਹਾਂ ਤੇ ਸਾਡੇ ਪਿੰਡ ਵਾਟਰ ਸਪਲਾਈ ਦੀ ਜਿਹੜੀ ਸਮੱਸਿਆ 1-2 ਸਾਲ ਤੋਂ ਚੱਲ ਰਹੀ ਹੈ ਤੇ ਪਿੰਡ 'ਚ ਗੰਦਾ ਪਾਣੀ ਜਾ ਰਿਹਾ ਸੀ ਤੇ ਕਾਫੀ ਸ਼ਿਕਾਇਤਾਂ ਕੀਤੀਆਂ ਸੀ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਪਰ ਹੁਣ ਅਸੀਂ ਪੰਚਾਇਤ ਨਵੀਂ ਬਣੀ ਹੈ, ਜਿਹਦੇ ਵਿੱਚ ਅਸੀਂ ਮੰਤਰੀ ਸਾਹਿਬ ਨੂੰ ਮਿਲੇ ਸੀ ਤੇ ਮੰਤਰੀ ਸਾਹਿਬ ਬੋਲਦਾ ਕਿ ਉਹਨਾਂ ਨੇ ਸਾਨੂੰ ਪਾਈਪਾਂ ਪਾਉਣ ਦੀ ਆਗਿਆ ਦਿੱਤੀ ਹੈ। ਤੇ ਇਹ ਜਿਹੜੀ ਸੜਕ ਹੈ, ਇਹ 16 ਫੁੱਟ ਹੋ ਗਈ ਹੈ। ਪਹਿਲਾਂ ਇਹ 11 ਫੁੱਟ ਦੇ ਵਿੱਚ ਸੀ ਤੇ ਜਿਹੜੀ ਸਪਲਾਈ ਅੰਦਰ ਹੀ ਉਰੇ, ਤੇ ਹੁਣ ਆਪਾਂ ਸਪਲਾਈ ਬਾਹਰ ਕੱਢਤੀ ਹੈ, ਕਿਉਂਕਿ ਸਾਨੂੰ ਕੱਲ੍ਹ ਨੂੰ ਲੀਕੇਜ ਲੂਕੇਜ ਹੁੰਦੀ ਹੈ ਤਾਂ ਉਹਨੂੰ ਆਸਾਨੀ ਨਾਲ ਠੀਕ ਕਰ ਸਕਦੇ ਹਾਂ। ਧੰਨਵਾਦ।